ਜਦੋਂ ਵੀ ਫਲ ਖਾਣੇ ਹੋਣ, ਉਹਨਾਂ ਨੂੰ ਕੱਟਣ ਸਮੇਂ ਆਹ ਗਲਤੀ ਨਹੀਂ ਕਰਨੀ ਚਾਹੀਦੀ। ਜਿਹੜੇ ਲੋਕ ਫਲ ਕੱਟਣ ਜਾਂ ਖਾਣ ਸਮੇਂ ਗਲਤੀ ਕਰਦੇ ਨੇ, ਉਹਨਾਂ ਲੋਕਾਂ ਨੂੰ ਅਕਸਰ ਜਿਹੜੀ ਆ ਪੇਟ ਦੇ ਵਿੱਚ ਸੋਜ ਪੈਦਾ ਹੋ ਜਾਣੀ ਜਾਂ ਪੇਟ 'ਚ ਜਲਨ ਹੁੰਦੀ ਰਹਿਣੀ ਜਾਂ ਪੇਟ ਵਿੱਚ ਜ਼ਹਿਰ ਵਾਂਗ ਬਣਨਾ, ਜਾਂ ਇੰਜ ਕਹਿ ਲਈਏ ਕਿ ਉਹ ਫਲ ਜਿਹੜੇ ਨੇ ਉਹਨਾਂ ਦੀ ਸਿਹਤ ਲਈ ਬਹੁਤ ਹੀ ਨੁਕਸਾਨਦਾਇਕ ਹੋ ਜਾਂਦੇ ਨੇ। ਕਿਉਂਕਿ ਅਕਸਰ ਇਹ ਕਿਹਾ ਜਾਂਦਾ ਆ ਤੇ ਹੈ ਵੀ ਸੱਚ ਹੈ ਕਿ ਫਲ ਖਾਣੇ ਚੰਗੇ ਨੇ, ਪਰ ਫਲ ਖਾਣ ਦੇ ਕੁਝ ਨਿਯਮ ਵੀ ਕੁਦਰਤ ਨੇ ਬਣਾਏ ਨੇ। ਪਰ ਅਸੀਂ ਕੀ ਕਰਦੇ ਹਾਂ, ਜਦੋਂ ਫਲ ਖਾਂਦੇ ਹਾਂ, ਜਾਂ ਅਸੀਂ ਘਰ 'ਚ ਖਾਂਦੇ ਹਾਂ, ਜਾਂ ਅਸੀਂ ਬਾਜ਼ਾਰ 'ਚੋਂ ਲੈ ਕੇ ਖਾਂਦੇ ਹਾਂ, ਜਾਂ ਕਿਸੇ ਕਿਤੋਂ ਅਸੀਂ ਆਲਰੇਡੀ ਕੱਟੇ ਫਲ ਲੈ ਕੇ ਖਾਂਦੇ ਹਾਂ, ਉਦੋਂ ਅਸੀਂ ਕੁਝ ਗਲਤੀਆਂ ਕਰਦੇ ਹਾਂ ਜਿਹੜੀਆਂ ਸਾਨੂੰ ਫਾਇਦਾ ਕਰਨ ਦੀ ਜਗ੍ਹਾ ਤੇ ਬਹੁਤ ਨੁਕਸਾਨ ਕਰ ਰਹੀਆਂ ਨੇ। ਇਸੇ ਕਾਰਨ ਹੀ ਤੇ ਸਾਡੀ ਉਮਰ ਘਟ ਰਹੀ ਹੈ ਨਾ। ਆਖਰਕਾਰ ਉਹ ਕਿਹੜੀਆਂ ਗਲਤੀਆਂ ਨੇ ਜਿਹਦੇ ਕਰਕੇ ਸਾਡੀ ਉਮਰ ਘਟ ਰਹੀ ਹੈ? ਇਹ ਨਿੱਕੇ ਨਿੱਕੇ ਪੁਆਇੰਟ ਜਿਹੜੇ ਬਹੁਤ ਮੈਟਰ ਰੱਖਦੇ ਨੇ, ਬਹੁਤ ਜ਼ਰੂਰੀ ਨੇ। ਪਰ ਅਸੀਂ ਹਰ ਗੱਲ ਤੇ ਮਤਲਬ ਉਹਦੀ ਖੋਜ ਕਰਨ ਦੀ ਜਗ੍ਹਾ ਤੇ ਬੰਦੇ ਛੱਡੋ ਖਹਿੜਾ, ਇੱਦਾਂ ਥੋੜ੍ਹਾ ਹੁੰਦਾ, ਉੱਦਾਂ ਥੋੜ੍ਹਾ ਹੁੰਦਾ, ਇੰਜ ਕੁਝ ਨਹੀਂ ਹੁੰਦਾ। ਸਾਡੀ ਇਹ ਆਦਤ ਆ ਜੋ ਸਾਡੇ ਲਈ ਨੁਕਸਾਨਦਾਇਕ ਆ। ਜਿਹੜੇ ਭੈਣ ਭਰਾ ਇਹਨਾਂ ਗੱਲਾਂ ਦੀ ਸਰਚ ਕਰਦੇ ਨੇ, ਖੋਜ ਕਰਦੇ ਨੇ, ਉਹ ਹਮੇਸ਼ਾ ਸਿਹਤਮੰਦ ਵੀ ਰਹਿੰਦੇ ਤੇ ਲੰਬੀ ਉਮਰ ਵੀ ਜੀ ਰਹੇ ਨੇ। ਉਹਨਾਂ ਦੇ ਘਰਾਂ 'ਚ ਦਵਾਈਆਂ ਦੇ ਢੇਰ ਨਹੀਂ ਹੈਗੇ। ਤੇ ਲੇਕਿਨ ਜਿਹੜਾ ਕਹੂਗਾ ਛੱਡੋ ਖਹਿੜਾ, ਕੋਈ ਗੱਲ ਨਹੀਂ, ਉਹਨਾਂ ਦੇ ਘਰਾਂ 'ਚ ਦਵਾਈਆਂ ਦੇ ਢੇਰ ਤੁਹਾਨੂੰ ਮਿਲ ਜਾਣਗੇ, ਉਹਨਾਂ ਨੂੰ ਵੱਖ-ਵੱਖ ਰੋਗ ਲੱਗੇ ਮਿਲ ਜਾਣਗੇ। ਹੁਣ ਉਹ ਕਿਹੜੀ ਗਲਤੀ ਹੈ ਜਿਹੜੀ ਅਕਸਰ ਆਪਾਂ ਲੋਕ ਕਰਦੇ ਆ? ਸਾਰਿਆਂ ਨੂੰ ਪਤਾ ਕਿ ਫਲ ਜਿਹੜੇ ਨੇ ਇਹਨਾਂ 'ਚ ਬਹੁਤ ਸਾਰੇ ਵਿਟਾਮਿਨਸ ਹੁੰਦੇ ਨੇ, ਖਾਸ ਕਰਕੇ ਵਿਟਾਮਿਨ ਸੀ ਬਹੁਤ ਪਾਇਆ ਜਾਂਦਾ। ਸੀ ਵਿਟਾਮਿਨ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਲਾਭਦਾਇਕ ਆ, ਇਹ ਵੀ ਸਭ ਜਾਣਦੇ ਨੇ ਭੈਣ ਭਰਾ। ਹੁਣ ਵਿਟਾਮਿਨ ਸੀ ਜਦੋਂ ਕੋਈ ਵੀ ਆਪਾਂ ਫਲ ਕੱਟ ਕੇ ਰੱਖ ਛੱਡਦੇ ਆ, ਜਿਵੇਂ ਅਮਰੂਦ ਲਾ ਲਓ ਜਾਂ ਕੋਈ ਹੋਰ ਫਲ ਲਾ ਲਓ, ਐਨੀ ਵਨ, ਤੇ ਆਮ ਤੌਰ ਤੇ ਜੋ ਕੱਟੇ ਹੋਏ ਫਲ ਨੂੰ ਘੰਟਾ 2 ਘੰਟਿਆਂ ਬਾਅਦ ਅਸੀਂ ਖਾਂਦੇ ਆ, ਉਦੋਂ ਤੱਕ ਉਹਦੇ ਚੋਂ ਵਿਟਾਮਿਨ ਸੀ ਦੇ ਤੱਤ ਬਹੁਤ ਸਾਰੇ ਨਸ਼ਟ ਹੋ ਚੁੱਕੇ ਹੁੰਦੇ ਨੇ। ਪਲੱਸ ਉਹਦੇ ਵਿੱਚ ਆਪਣੇ ਆਪ 'ਚ ਹੀ ਕੁਝ ਜਿਹੜੀਆਂ ਨੇ ਹਵਾ ਦੇ ਨਾਲ ਕਿਰਿਆਵਾਂ ਹੋਣ ਨਾਲ, ਉਹਦੀ ਰਿਐਕਸ਼ਨ ਹੋਣ ਦੇ ਨਾਲ ਉਹ ਫਲ ਜ਼ਹਿਰੀਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਕਾਰਨ ਜਦੋਂ ਅਸੀਂ ਖਾਂਦੇ ਹਾਂ, ਸਾਡੇ ਪੇਟ 'ਚ ਸੋਜ ਪੈਦਾ ਹੋ ਜਾਂਦੀ, ਜਲਨ ਪੈਦਾ ਹੋ ਜਾਂਦੀ, ਜਾਂ ਸਾਡੇ ਪੇਟ ਦੇ ਵਿੱਚ ਇਵੇਂ ਦਾ ਮਾਹੌਲ ਹੁੰਦਾ ਕਿ ਸਾਨੂੰ ਕੁਝ ਚੰਗਾ ਜਿਹਾ ਨਹੀਂ ਲੱਗਦਾ, ਪੇਟ ਆਫਰਿਆ ਆਫਰਿਆ ਲੱਗਦਾ। ਅਸੀਂ ਸਮਝਦੇ ਨਹੀਂ ਉਸ ਗੱਲ ਵੱਲ ਕਿ ਅਸੀਂ ਸਮਝਦੇ ਹੀ ਫਲ ਖਾਧੇ, ਕਿਹੜੀ ਗੱਲ ਆ, ਕੋਈ ਹੋਰ ਗੱਲ ਹੋ ਗਈ। ਜਦੋਂ ਕਿ ਕਾਰਨ ਇਹ ਆ, ਜਦੋਂ ਵੀ ਫਲ ਖਾਣੇ ਹੋਣ ਤੁਰੰਤ ਕੱਟ ਕੇ ਖਾਓ। ਜੇ ਆਪਾਂ ਦੰਦਾਂ ਨਾਲ ਖਾ ਲਈਏ ਡਾਇਰੈਕਟਲੀ ਤਾਂ ਫਿਰ ਹੋਰ ਵੀ ਬਹੁਤ ਵਧੀਆ। ਜਿਵੇਂ ਆਪਾਂ ਬਹੁਤ ਸਾਰੇ ਫਲ, ਕਿਉਂਕਿ ਉਹਦੀ ਇੱਕ ਲਿਮਟ ਹੁੰਦੀ ਹੈ, ਚਾਹੇ ਅਮਰੂਦ ਹੋਵੇ, ਚਾਹੇ ਕੇਲਾ ਹੋਵੇ, ਚਾਹੇ ਸੇਬ ਹੋਵੇ, ਉਹਨੂੰ ਆਪਾਂ ਖਾ ਸਕਦੇ ਹਾਂ, ਕੋਈ ਏਡੀ ਗੱਲ ਨਹੀਂ। ਕੁਦਰਤ ਨੇ ਸਾਨੂੰ ਦੰਦ ਦਿੱਤੇ ਨੇ, ਦੰਦ ਇਸੇ ਕਰਕੇ ਹੀ ਦਿੱਤੇ ਨੇ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਡਾਇਰੈਕਟਲੀ ਖਾ ਸਕੀਏ। ਲੇਕਿਨ ਅਸੀਂ ਕੀ ਕਰਦੇ ਹਾਂ ਕਿ ਅਸੀਂ ਉਹਨੂੰ ਕਰਦਾਂ ਨਾਲ ਕੱਟਦੇ ਹਾਂ, ਵੱਖ-ਵੱਖ ਤਰੀਕਿਆਂ ਨਾਲ ਕੱਟ ਕੇ। ਕਈ ਲੋਕ ਤੇ ਐਲੂਮੀਨੀਅਮ ਦੇ ਬਰਤਨ 'ਚ ਉਹ ਫਲਾਂ ਨੂੰ ਪਾ ਲੈਂਦੇ ਨੇ। ਜਦੋਂ ਵੀ ਕੱਟਿਆ ਹੋਇਆ ਫਲ ਜਿਹਦੇ 'ਚ ਵਿਟਾਮਿਨ ਸੀ ਆ, ਉਹ ਜਦੋਂ ਵੀ ਐਲੂਮੀਨੀਅਮ ਦੇ ਬਰਤਨ 'ਚ ਪੈ ਗਿਆ, ਪਲੇਟ 'ਚ ਪੈ ਗਿਆ, ਸਮਝ ਲਓ ਕਿ ਉਹ ਪੂਰੀ ਤਰ੍ਹਾਂ ਜ਼ਹਿਰੀਲਾ ਹੋ ਗਿਆ, ਉਹਦੇ 'ਚ ਜ਼ਹਿਰ ਬਣ ਜਾਂਦੀ ਆ। ਕਦੀ ਵੀ ਐਲੂਮੀਨੀਅਮ ਦੇ ਬਰਤਨ 'ਚ ਰੱਖ ਕੇ ਨਾ ਖਾਓ ਕੱਟ ਕੇ ਫਲ।
ਜੇ ਖਾਣਾ ਵੀ ਹੈਗਾ ਤੇ ਤੁਸੀਂ ਲੱਕੜ ਦੇ ਬਰਤਨ ਵਰਤ ਸਕਦੇ ਹੋ, ਚੰਗੀ ਸਟੀਲ ਵਰਤ ਸਕਦੇ ਹੋ, ਜਾਂ ਤੁਸੀਂ ਕੋਈ ਚੰਗਾ ਕਾਗਜ਼ ਜਿਹੜਾ ਵਧੀਆ ਹੋਵੇ, ਜਿਹਦੇ ਵਿੱਚ ਕੋਈ ਸਿਆਹੀ ਵਗੈਰਾ ਨਾ ਲੱਗੀ ਹੋਵੇ, ਉਹ ਵਰਤ ਸਕਦੇ ਹੋ। ਕਦੀ ਵੀ ਅਲੂਮੀਨੀਅਮ ਦੇ ਚੀਜ਼ 'ਚ ਕੱਟ ਕੇ ਫਲ ਨਾ ਖਾਓ ਤੇ ਨਾ ਹੀ ਬੱਚਿਆਂ ਨੂੰ ਕੱਟ ਕੇ ਦੇਵੋ ਕਿ ਪੁੱਤਰ ਜੀ, ਤੁਸੀਂ ਸਕੂਲ ਲੈ ਜਾਓ, ਆਪਣੀ ਰਿਸੈਸ ਟਾਈਮ ਖਾ ਲਿਓ, ਜਾਂ ਆਪਾਂ ਕਿਤੇ ਟੂਰ ਤੇ ਜਾ ਰਹੇ ਹਾਂ, ਉਦੋਂ ਵਿੱਚ ਰੱਖ ਲਈਏ ਕੱਟ ਕੇ। ਇੰਜ ਦੀ ਗਲਤੀ ਨਾ ਕਰੋ, ਇਹ ਫਲ ਜ਼ਹਿਰੀਲੇ ਹੋ ਜਾਂਦੇ ਨੇ। ਹਾਂ, ਜਦੋਂ ਵੀ ਫਲ ਖਾਣੇ ਨੇ, ਤੁਰੰਤ ਕੱਟੋ ਤੇ ਤੁਰੰਤ ਕੱਟ ਕੇ ਖਾ ਲਓ, ਫਿਰ ਕੋਈ ਵੀ ਨੁਕਸਾਨ ਨਹੀਂ ਆ। ਮੈਂ ਸਮਝਦਾ ਮੇਰੇ ਭੈਣ ਭਰਾ ਇਸ ਗੱਲ ਵੱਲ ਵੀ ਧਿਆਨ ਦੇਣਗੇ, ਸਾਡੀ ਸਿਹਤ ਦਾ ਮਸਲਾ, ਤੇ ਹੋਰਾਂ ਨੂੰ ਵੀ ਜਾਗਰੂਕ ਕਰਨਗੇ। ਇੰਜ ਦੀਆਂ ਵੀਡੀਓਜ਼ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।